ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ ਤੇ ਦੋਸਤੋ ਪਹੁੰਚੇ ਆ। ਬਾਈ ਸੰਦੀਪ ਸਿੰਘ ਓਨਰ ਹਨ। ਵੀਰ ਸੰਦੀਪ ਦੇ ਨਾਲ ਵੀ ਗੱਲਬਾਤ ਕਰਾਂਗੇ। ਪੂਰੀ ਇਨਫੋਰਮੇਸ਼ਨ ਅੱਜ ਇਹਨਾਂ ਵਹਿੜਾਂ ਦੀ ਆਪਾਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਹੈ, ਮੋਸਟਲੀ ਦੋਸਤੋ ਇਸ ਘਰੇ ਨਾਰਮਲ HF, Jersey cross, Sahiwal, ਇਹ ਸਾਰੇ ਹਰ ਇੱਕ ਜਿਹੜੀ ਦੋਸਤੋ ਬਰੀਡ ਦੇ ਪਸ਼ੂ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਤੇ ਜਿਸ ਵੀ ਕਿਸਾਨ ਵੀਰ ਨੇ ਪਸ਼ੂ ਖਰੀਦਣਾ, ਜਿੰਨੇ ਪਸ਼ੂ ਵਿਖਾਵਾਂਗੇ, ਹਰ ਵਾਰ ਦੀ ਤਰ੍ਹਾਂ ਰਿਕੁਐਸਟ ਵੀ ਹੋਊਗੀ ਵੀ ਆਪਦੀ ਤਸੱਲੀ ਆ, ਇੱਕ ਟਾਈਮ ਦੀ, ਦੋ ਟਾਈਮ ਦੀ ਚੁਆਈ ਆ, ਉਹ ਘਰ ਵਿਜ਼ਿਟ ਕਰਕੇ ਤੁਸੀਂ ਜ਼ਰੂਰ ਕਰ ਲਿਓ। ਠੀਕ ਹੈ ਜੀ। ਤੇ 20 ਅੱਜ April ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਸ਼ਾਮ ਦੇ 5 ਕੁ ਵਜੇ ਦਾ ਹੈਗਾ। ਠੀਕ ਹੈ, ਵੀਰ ਸੰਦੀਪ ਦੇ ਨਾਲ ਗੱਲਬਾਤ ਕਰਾਂਗੇ ਦੋਸਤੋ। ਤੇ ਇੱਕ ਉਹਨਾਂ ਵੀਰਾਂ ਲਈ ਹੈ ਵੀ ਜਿਹੜੇ ਵੀਰ ਦੇ ਖਾਸ ਤੌਰ ਤੇ ਕੋਈ ਵੀ ਗਾਹਕ ਆਉਣਗੇ, ਗ੍ਰਾਹਕ ਜਿਹੜੇ ਵੀਰ ਆਉਣਗੇ, ਠੀਕ ਆ, ਉਹਨਾਂ ਦਾ ਜਿਹੜਾ ਦੋਸਤੋ ਮੈਨੇਜਮੈਂਟ ਆ, ਪੂਰਾ ਪ੍ਰਬੰਧ ਆ, ਰਹਿਣ ਦਾ ਸਹਿਣ ਦਾ ਪੂਰਾ ਕੀਤਾ ਹੈਗਾ। ਨਾਰਮਲੀ ਤੁਸੀਂ ਵੇਖੋਗੇ ਬੈੱਡ ਵੀਰ ਨੇ ਲਗਾਇਆ, ਬਿਲਕੁਲ ਉੱਪਰ ਪੱਖਾ ਵੀ ਹੈਗਾ, ਜਿੱਦਾਂ ਗਰਮੀ ਦੇ ਮੌਸਮ ਨੂੰ ਦੇਖਦੇ ਹੋਏ। ਠੀਕ ਆ ਜੀ, ਅਰੇਂਜਮੈਂਟ ਪੂਰਾ, ਪਾਣੀ ਦਾ, ਵਾਟਰ ਕੂਲਰ, ਹਰ ਇੱਕ ਚੀਜ਼ ਦਾ ਅਰੇਂਜਮੈਂਟ ਹੈ, ਚਾਹ ਪਾਣੀ, ਠੰਡਾ ਮਿੱਠਾ ਜੋ ਵੀ ਬਿਲਕੁਲ ਟਾਈਮ ਟੂ ਟਾਈਮ ਦੋਸਤੋ ਚਾਹੀਦਾ ਹੈਗਾ, ਜਾਂ ਆਪ ਆਪ ਰੋਟੀ ਪਾਣੀ ਖਾਂਦੇ ਆ ਸੁਬਾਹ ਸ਼ਾਮ, ਤੇ ਉਹ ਵੀ ਜਿਹੜਾ ਦੋਸਤੋ ਮੁਹੱਈਆ ਕਰਵਾਇਆ ਜਾਵੇਗਾ, ਫੈਸਿਲਿਟੀ ਅਵੇਲੇਬਲ ਆ। ਦੂਰੋਂ ਨੇੜਿਓਂ ਜਿਹੜੇ ਵੀਰ ਆਉਂਦੇ ਆ, ਆਊਟ ਆਫ ਸਟੇਟ ਆਉਂਦੇ ਆ ਜਾਂ ਪੰਜਾਬ ਦੇ ਕਿਸੇ ਕੋਨੇ ਦੇ ਵਿੱਚੋਂ ਆਉਂਦੇ ਹੋ, ਤੇ ਰਹਿਣ ਸਹਿਣ ਦੀ ਕੋਈ ਚਿੰਤਾ ਨਹੀਂ ਦੋਸਤੋ। ਆਓ, ਆਪਦੀ ਨਿਰਖ ਪਰਖ ਕਰੋ, ਤਸੱਲੀ ਕਰੋ, ਇੱਕ ਟਾਈਮ ਦੀ, ਦੋ ਟਾਈਮ ਦੀ ਚੁਆਈ ਕਰੋ, ਉਸ ਤੋਂ ਬਾਅਦ ਜਿਹੜਾ ਤੁਸੀਂ ਪਸ਼ੂ ਖਰੀਦੋ। ਠੀਕ ਹੈ ਜੀ। ਤੇ ਵਹਿੜਾ ਅੱਜ ਘੱਟੋ ਘੱਟ ਆਪਣੇ ਕੋਲ ਜੇਕਰ ਆਪਾਂ ਗੱਲ ਕਰੀਏ ਦੋਸਤੋ ਤੇ ਚਾਰ ਤਾਂ ਬਿਲਕੁਲ ਜਰਸੀ ਵਿੱਚ ਹੋਣਗੀਆਂ, ਇੱਕ HF ਵਹਿੜ ਤੁਹਾਨੂੰ ਵਿਖਾ ਦਾਂਗੇ। ਪਸ਼ੂ ਜਿਹੜੇ ਦੋਸਤੋ ਪੁੱਛ ਲਵਾਂਗੇ ਵੀਰ ਨੂੰ, ਬਾਕੀ ਨਵੇਂ ਵੀ ਜਲਦੀ ਆ ਰਹੇ ਨੇ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਠੀਕ ਠਾਕ ਜੀ?
ਵਧੀਆ ਭਾਈ, ਠੀਕ ਠਾਕ ਜੀ।
ਹੋਰ ਵੀਰ ਜੀ ਕਿਵੇਂ, ਕਣਕਾਂ ਕੁਣਕਾਂ ਸਾਂਭ ਲਈਆਂ?
ਹਾਂਜੀ, ਕਣਕਾਂ ਸਾਂਭਣੀਆਂ, ਬਾਕੀ ਬਾਰਿਸ਼ ਹੁੰਦੀ ਹੀ ਹੁਣ ਤੇ ਤੂੜੀ ਤੰਦ ਦਾ ਰਹਿ ਗਿਆ ਕੰਮ ਕਰਨ ਵਾਲਾ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਤੇ ਚਲੋ ਬਾਕੀ ਮਾਲਕ ਮਿਹਰ ਕਰੇ ਵੀ ਦਿਨ ਦੇ ਦੇ ਸਾਰਿਆਂ ਨੂੰ, 10-15 ਕੁ ਦਿਨ ਸਾਰੇ ਭੈਣ ਭਰਾ।
ਹਾਂਜੀ, ਸਾਰਿਆਂ ਨੂੰ ਸਮਾਂ ਚਲੋ 10-15 ਦਿਨ ਮਿਲ ਜੇ ਤੇ ਚਲੋ ਸਾਰੇ ਭੈਣ ਭਰਾਵਾਂ ਦੀ ਜਿਹੜੀ ਆ, ਇੱਕ ਤੇ ਕਣਕ ਵੱਢੀ ਜਾਵੇ ਟਾਈਮ ਨਾਲ, ਇੱਕ ਚਲੋ ਤੂੜੀ ਤੰਦ ਬਣ ਜੇ ਤੇ ਬਾਅਦ ਚ ਤੇ ਚੱਕਰ ਹੀ ਕੋਈ ਨਹੀਂ।
ਹਾਂ ਬਸ ਜੀ ਬਸ, ਬਸ ਸਾਲ ਭਰ ਦਾ ਰਾਸ਼ਨ ਇਨਸਾਨਾਂ ਨੂੰ ਵੀ ਲੋੜੀਦਾ ਤੇ ਪਸ਼ੂਆਂ ਨੂੰ ਵੀ।
ਹਾਂਜੀ ਹਾਂਜੀ, ਬਸ ਹਾਂਜੀ।
ਤੇ ਸੰਦੀਪ ਵੀਰੇ, ਅੱਜ ਪਸ਼ੂ ਆਪਣੇ ਕੋਲ ਕਿੰਨੇ ਕੁ ਵਿਕਾਊ ਆ?
ਇਸ ਟਾਈਮ ਭਾਜੀ ਆਪਣੇ ਕੋਲ 5 ਵਹਿੜਾਂ ਵਾ, ਜਿਹਦੇ ਵਿੱਚ 4 ਜਰਸੀ ਵਹਿੜਾਂ ਵਾ ਤੇ ਇੱਕ ਐਚ ਵਹਿੜ ਆ।
ਹਾਂਜੀ ਠੀਕ ਆ।
ਹਾਂਜੀ
ਤੇ ਕਰੀਏ ਸਟਾਰਟ ਪਹਿਲੇ ਨੰਬਰ ਤੋਂ ਆਪਾਂ HF ਤੋਂ ਕਰ ਲਈਏ।
ਹਾਂਜੀ
ਠੀਕ ਆ। ਵਹਿੜ ਬਈ ਚੰਗੀ ਦਿਖਦੀ ਪਈ ਹੈ, ਕੱਦ ਕਾਠੀ ਵੀ ਸੋਹਣਾ ਹੈ, ਤੇ ਸੂਈ ਕੱਲ੍ਹ ਹੀ ਆ।
ਹਾਂਜੀ, ਬਹੁਤ ਚੰਗੀ, ਕੱਲ੍ਹ ਦੀ ਸੂਈ ਆ ਵੱਛੀ। ਹਾਂ, ਕੱਲ੍ਹ ਹੀ ਸੂਈ ਆ।
ਤੇ ਕੀ ਪਾਤਾ ਬੱਚਾ ਥੱਲੇ ਜੀ?
ਵੱਛੀ ਆ ਮਗਰ, ਬਹੁਤ ਜ਼ਿਆਦਾ ਚੰਗੀ।
ਵੱਛੀ ਹੈ।
ਹਾਂ,
ਵੱਛੀ ਜਿਹੜੀ ਹੈ ਦੋਸਤੋ ਇਹਦੇ ਥੱਲੇ ਆ। ਠੀਕ ਆ, ਕੱਲ੍ਹ ਦੀ ਸੂਈ ਹੈ, ਜੇਰ ਪ੍ਰੋਪਰ ਪੈ ਗਈ ਸੀ ਹੈ ਨਾ ਜੀ।
ਪ੍ਰੋਪਰ, ਬਾਕੀ ਸੀਲ ਸਲੱਗ ਠੰਡੀ ਵੇਖੋ ਕਿੰਨੀ ਆ।
ਆਹ ਵੇਖੋ ਜੀ, ਆਹ ਵੇਖੋ ਸ਼ਰੀਫੀਆਂ, ਸੀਲ ਸਾਊ ਪੁਣਾ ਜਿਹੜਾ ਦੋਸਤੋ ਵਹਿੜ ਦੇ ਵਿੱਚ ਵੇਖੋ ਵੀ ਜੈ ਨੂੰ ਮਰਜ਼ੀ ਆਪਾਂ ਹੱਥ ਉੱਤੇ ਲਾਈ ਜਾਂਦੇ ਹਾਂ, ਪਸ਼ੂ ਦੀ ਨਿਸ਼ਾਨੀ ਹੁੰਦੀ ਹੈ ਸੀਲ ਸਾਊ ਦੀ। ਆਹ ਕਰੋ ਚੈੱਕ ਜੀ। ਠੀਕ ਹੈ, ਆਹ ਥਣ ਲੇਵਾ ਜੇ ਤੇ ਥਣ ਥੁਣ ਬਿਲਕੁਲ ਮੁੱਠੀ ਵਾਲੇ। ਮੈਂ ਤੁਹਾਨੂੰ ਹਰ ਪਾਸੇ ਹਰ ਐਂਗਲ ਦੇ ਉੱਪਰ ਚੰਗੀ ਤਰ੍ਹਾਂ ਦਿਖਾ ਦਿੰਦਾ ਜੀ। ਆਹ ਦੇਖੋ ਜੀ, ਠੀਕ ਆ। ਥਣ ਲੇਵਾ ਜਿਹੜਾ ਦੋਸਤੋ ਕੁਆਲਿਟੀ ਵਾਈਜ਼ ਦੇਖੀਏ ਤਾਂ ਬਹੁਤ ਸੋਹਣੀ ਕੁਆਲਿਟੀ ਹੈ ਥਣ ਲੇਵੇ ਦੀ। ਆਹ ਜਿਹੜਾ ਉਲਟ ਬਹਿਣੀ ਵਾਲੇ ਪਾਸੇ ਥਣ ਆਹ ਕਰੋ ਚੈੱਕ। ਸੂਆ ਵੀਰ ਸੰਦੀਪ ਪਹਿਲਾ ਸੂਈ ਆ?
ਹਾਂਜੀ,
ਪਹਿਲਾ ਸੂਆ, ਠੀਕ ਹੈ। ਤੇ
ਪਹਿਲਾ ਸੂਆ ਸੂਈ ਹੈ ਜੀ। ਇਸ ਟਾਈਮ ਇਹਦੇ ਥੱਲੇ ਤਿਆਰ ਬੋਲਾ, ਭਾਵੇਂ ਦੋ ਡੰਗ ਚੋਲੇ ਭਾਵੇਂ ਤਿੰਨ ਡੰਗ, ਤਸੱਲੀ ਕਰ ਲੈ, 18-19 ਕਿਲੋ ਬੋਲਾ ਤਿਆਰ ਹੈ ਜੀ।
18-19 ਕਿਲੋ, ਠੀਕ ਆ ਜੀ।
ਹਾਂਜੀ, ਤਿਆਰ ਹੈ ਜੀ।
ਲਓ ਜੀ ਦੋਸਤੋ, 18-19 ਕਿਲੋ ਜਿਹੜਾ ਬੌਲੇ ਦੇ ਵਿੱਚ ਰੈਡੀ ਆ। ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਤਸੱਲੀ ਦੇ ਨਾਲ, ਠੀਕ ਆ। HF ਵੈੜ ਆ, ਬਾਕੀ ਕੱਦ ਕਾਠੀ ਨਾਰਮਲ ਜੇਕਰ ਆਪਾਂ ਗੱਲ ਕਰੀਏ ਤਾਂ ਨਵੀਂ ਵੈੜ ਆ ਦੋਸਤੋ, ਪਹਿਲਾ ਸੂਆ ਪਲੂਣ ਵੱਛੀ ਸੂਈ ਆ, ਠੀਕ ਆ। ਤੇ ਬੱਚਾ ਇਹਦੇ ਥੱਲੇ ਵੀ ਆਪਾਂ ਦਿਖਾ ਦਾਂਗੇ ਤੁਹਾਨੂੰ। ਆਹ ਜਿਹੜਾ ਥਣ ਦੇ ਚੈੱਕ ਕਰ, ਠੀਕ ਆ। ਫਸਟ ਟਾਈਮਰ ਹੈਗੀ ਦੋਸਤੋ। ਬਾਕੀ ਪਿੱਠ ਪੁੱਠ ਤੋਂ ਦੇਖੋਗੇ ਰਾਜੀ ਵੱਛੀ ਪੂਰੀ ਹੈ, ਕਿਉਂਕਿ ਹਜੇ ਸੂਏ ਦੇ ਵਿੱਚ ਆ ਵੀ ਕੱਲ੍ਹ ਹਜੇ ਸੂਣ ਕਰਕੇ ਤੇ ਪ੍ਰੋਪਰ ਫਿਰ ਵੀ ਤੁਸੀਂ ਵੇਖੋਗੇ ਸਿਹਤ ਮੇਨਟੇਨ ਆ ਪੂਰੀ। ਤੇ ਵੇਟ ਵੂਟ ਜਿਹੜਾ ਵਜਨ ਪੱਲੋਂ ਪਾਸਿਓਂ ਵੀ ਦੇਖੀਏ ਤਾਂ ਵਜਨ ਵੀ ਪੂਰਾ ਹੈ, ਠੀਕ ਆ। ਬਾਕੀ ਦੋਨੋਂ ਟਾਈਮ ਦੀ ਤਿੰਨਾਂ ਡੰਗਾਂ ਦਾ ਜਿਹੜੀ ਚਵਾਈ ਆ ਅੱਜ ਹੋ ਗਈ, ਕੋਈ ਦੂਜੇ ਤੀਜੇ ਡੰਗ ਦੀ ਹੋ ਗਈ ਆ ਵੀ 17-18 ਲੀਟਰ ਵੀਰਾਂ ਦਾ ਵੀ ਬੋਲਾ ਹੈਗਾ,
17-18 ਲੀਟਰ ਤਿਆਰ ਹੈ ਜੀ। ਵੈਸੇ ਦੁੱਧ ਵੱਛੀ ਕਰੂਗੀ 24-25 ਲੀਟਰ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਆ ਜਾਤ ਨਸਲ ਵਾਲੀ ਹੈ ਜੀ। ਤੇ ਸੰਦੀਪ ਵੀਰੇ ਮੁੱਲ ਫਿਰ ਲੈਣ ਦੇਣ ਕੀ ਕੀਤਾ?
ਮੁੱਲ ਭਾਈ ਲੈਣ ਦੇਣੇ ਦਾ 75,000 ਕਰਦੇ ਆ, ਯਾਨੀ ਕਿ ਉਹਦੇ ਵਿੱਚ ਆਪਾਂ 70,000 ਦੀ ਵੱਛੀ ਹਾਂ ਨਾ ਦੇ ਦਾਂਗੇ।
70 ਦੀ,
ਹਾਂਜੀ, ਉਹ ਤਰ੍ਹਾਂ ਵੱਛੀ ਤਾਂ ਹੈਗੀ ਆ 85,000 ਦੀ, ਪਰ 70,000 ਦੀ ਆਪਾਂ ਵੱਛੀ ਦੇ ਦਾਂਗੇ।
ਹਾਂਜੀ ਠੀਕ ਹੈ ਜੀ।
ਹਾਂਜੀ,
ਲਓ ਵੀ ਕਿਸਾਨ ਵੀਰੋ ਕਰੋ ਚੈੱਕ, ਤੇ 70,000 ਦੀ ਹਾਂ ਨਾ ਹੈਗੀ ਆ, ਠੀਕ ਹੈ ਜੀ। ਲੈ ਦੇ ਜਿਹੜਾ 70,000 ਆ, ਕੱਦ ਕਾਠੀ ਸੋਹਣਾ, ਵੈੜ ਤੁਹਾਨੂੰ ਪਸੰਦ ਆਊਗੀ ਜ਼ਰੂਰ ਤੁਸੀਂ ਜਿਹੜੀ ਖਰੀਦ ਸਕਦੇ ਹੋ। ਇਸ ਤੋਂ ਬਾਅਦ ਆ ਜਿਹੜੀ ਨੈਕਸਟ ਅਗਲੀ ਵੈੜ ਆ, ਇਹ ਵੀ ਥੋੜੀ ਕ੍ਰੋਸ ਅੰਗ ਵਿੱਚ ਆ, ਜਰਸੀ, ਠੀਕ ਹੈ, ਜਰਸੀ ਕ੍ਰੋਸ ਵਿੱਚ ਆ।
ਜਰਸੀ ਕ੍ਰਾਸ ਚ ਆਉਂਦੀ ਹੈ ਜੀ ਇਹ ਵੀ।
ਤੇ
ਇਹ ਵੀ ਕੱਲ ਦੀ ਸੂਈ ਹੈ ਸੰਧੂ ਸਾਹਿਬ।
ਇਹ ਕੱਲ੍ਹ ਸੂਈ ਹੈ ਜੀ।
ਹਾਂਜੀ, ਕੱਲ ਸੂਈ, ਉਸ ਲੱਖ ਬਹੁਤ ਜ਼ਿਆਦੀ ਹੈ ਜੀ, ਠੰਡੀ ਠੰਡੀ।
ਆਹ ਵੇਖੋ ਜੀ, ਹਵਾਨਾ ਹੂਨਾ ਤੁਸੀਂ ਵੇਖੋਗੇ ਦੋਸਤੋ, ਕਾਫੀ ਵੱਡਾ ਖੁੱਲਾ ਲੇਵਾ ਮਾਰਿਆ ਵੈੜ ਨੇ। ਤੇ ਸੂਆ ਦੂਜਾ ਜੀ,
ਦੂਜਾ ਜੀ, ਦੂਜਾ।
ਸੂਏ ਦੂਜੇ ਸੂਈ ਹੈ, ਠੀਕ ਹੈ। ਆਹ ਕਰਿਓ ਚੈੱਕ ਜੀ, ਆਹ ਥਣ ਲੇਵਾ ਜੀ ਤੇ ਹਵਾਨਾ ਜਿਹੜਾ ਦੋਸਤੋ ਖੁੱਲਾ ਹੈ। ਤੇ ਇਹ ਵੀ ਕੱਲ੍ਹ ਹੀ ਸੂਈ ਹੈ ਨਾ।
ਕੱਲ ਦੀ ਸੂਈ ਸੰਧੂ ਸਾਹਿਬ, ਵੱਛੀ ਹੈ ਜੀ ਇਹਦੇ ਮਗਰ।
ਬੱਚਾ ਵੀਰੇ ਨੇ ਕੀ ਪਾਇਆ ਥੱਲੇ ਫਿਰ? ਇਹਦੇ ਮਗਰ ਵੀ ਬੱਚੀ ਹੈ, ਠੀਕ ਹੈ।
ਦੁੱਧ 14-15 ਕਿਲੋ ਬੋਲੀ ਤਿਆਰ ਹੈ ਜੀ ਇਹਦੇ ਲਈ।
ਠੀਕ ਹੈ ਜੀ, 14-15 ਕਿਲੋ ਜਿਹੜੀ ਵੀਰ ਕਹਿੰਦਾ ਵੀ ਬੌਲੀ ਰੈਡੀ ਆ, ਠੀਕ ਹੈ। ਬਾਕੀ ਆਰਡਰ ਜਿਹੜਾ ਕੁਆਲਿਟੀ ਤੁਸੀਂ ਜਿਹੜੀ ਦੋਸਤੋ ਨਾਰਮਲ ਵੇਖ ਕੇ ਵੀਰਾਂ ਨੇ ਜਿਹੜੇ ਪਾਰਖੂ ਨੇ ਉਹਨਾਂ ਨੇ ਜੱਜਮੈਂਟ ਕਰ ਲੈਣੀ ਵੀ ਹਵਾਨਾ ਖੁੱਲ੍ਹਾ ਤੇ ਨਾਰਮਲ ਦੁੱਧ ਚਵਾਉਣਾ ਚੰਗੀ ਕਪੈਸਿਟੀ ਹੋਣੀ ਚਾਹੀਦੀ ਇਸ ਬੈਡ ਦੀ।
ਬਹੁਤ ਵਧੀਆ ਜ਼ਿਆਦਾ ਸੀਲ ਸਰੰਗ ਹੈ ਜੀ।
ਦੁੱਧ ਵੀਰ ਕਿੰਨੀ ਕੁ ਸੰਭਾਵਨਾ ਫਿਰ ਮੰਨਦੇ ਹੋ ਪਾ ਦੂਗੀ?
ਦੁੱਧ ਜਿਹੜੀ ਕਿ 20 ਕਿਲੋ ਦੇ ਲਗਭਗ ਪਾਈ ਜਾਣਾ ਸੰਧੂ ਸਾਹਿਬ ਨੇ, 17 18 20 17 18 20 ਕਿਲੋ ਕੱਢੀ ਜਾਊਗੀ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਦਿਨੋਂ ਦਿਨ ਵੱਛੀ ਚੜ੍ਹਨ ਡਈ ਹੈ, ਜਾਣੀ ਕਿ ਕੱਲ ਨੂੰ ਅੱਜ ਹੋਰ ਕਿਲੋ ਵਧਿਆ ਵਾ।
ਠੀਕ ਹੈ। ਆਹ ਦੇਖੋ ਵੀਰੋ, ਠੀਕ ਹੈ ਜੀ, ਆਹ ਥਣ ਜੇ, ਅਗਲੇ ਮਗਰਲੇ ਥਣਾਂ ਦਾ ਗੈਪ ਅੰਤਰ ਵੇਖ ਲਓ, ਬਿਲਕੁਲ ਮੁੱਠੀ ਦਾ ਥਣ, ਤੇ ਚਵਾਈ ਜਿਹੜੀ ਵੀਰਾਂ ਦਾ ਵੀ ਸੋਹਣੀ ਨਿਕਲੀ ਹੈ। ਤੇ ਮੁੱਲ ਬਈ ਵੀਰੇ ਸੰਦੀਪ, ਮੁੱਲ ਫਿਰ ਲੈਣ ਦੇਣੇ ਦਾ ਕੀ ਰੱਖੀ ਡਿਮਾਂਡ ਹੈ?
ਸੰਧੂ ਸਾਹਿਬ ਮੁੱਲ ਕਰਦੇ 65,000 ਰੁਪਈਆ, ਵੱਛੀ ਦੇ ਦਾਂਗੇ, ਮਾਣ ਤਾਣ ਕਰਾਂਗੇ, ਯਾਨੀ ਕਿ 60,000 ਚੋਂ ਮਾਣ ਤਾਣ ਕਰ ਦਾਂਗੇ।
60 ਦੇ ਵਿੱਚੋਂ।
ਹਾਂਜੀ, 60 ਦੇ ਵਿੱਚੋਂ ਵੀ ਮਾਣ ਤਾਣ ਹੋ ਜਾਊਗਾ, ਵੱਛੀ ਦੇ ਦਾਂਗੇ 60 ਤੋਂ।
ਠੀਕ ਹੈ ਭਰਾ, 60 ਦੇ ਵਿੱਚੋਂ ਜਿਹੜਾ ਭਰਾਵੋ ਮਾਨਤਾਨ ਹੋ ਜਾਊਗਾ। ਵੈੜ ਬਿਲਕੁਲ ਤੁਸੀਂ ਵੇਖੋਗੇ ਇੱਕੋ ਰੰਗ ਆ, ਹਵਾਨੇ ਦੀ ਕੁਆਲਿਟੀ ਸੋਹਣੀ ਆ, ਬਾਕੀ ਚੋਗੇ ਤੁਸੀਂ ਜ਼ਰੂਰ ਵੇਖ ਲਿਓ ਜਿੰਨੇ ਵੀਰ ਨੇ ਪੈਸੇ ਲਾਉਣੇ।
ਵੱਛੀ 65,000 ਦੀ ਹੈ, ਪਰ 60 ਚੋਂ ਵੀ ਮਾਣ ਤਾਣ ਕਰ ਦਾਂਗੇ ਜੇ ਕੋਈ ਆਪਣਾ ਭੈਣ ਭਰਾ ਹੋਊਗਾ ਦੂਰੋਂ ਨੇੜੇ।
ਠੀਕ ਹੈ ਜੀ, ਆਹ ਕਰੋ ਚੈੱਕ ਜੀ।
ਹਾਂਜੀ,
ਠੀਕ ਆ, ਬਾਕੀ ਠੰਡੀ ਧੀਰੀ ਆ, ਸਭ ਤੋਂ ਵੱਡੀ ਗੱਲ ਇਹ ਵੀ ਸੀਲ ਸਲੱਗ ਪੂਰੀ।
ਬਹੁਤ ਸੀਲਸ ਲੱਗੇ ਸੰਧੂ ਸਾਹਿਬ ਜੀ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਇਹਨੂੰ ਬੱਚਾ ਛੱਡੋ, ਨਿਆਣਾ ਪਾਉਣ ਦੀ ਵੀ ਕੋਈ ਲੋੜ ਨਹੀਂ, ਮੰਗਾ ਪਾਉਣ ਦੀ ਕੋਈ ਲੋੜ ਨਹੀਂ ਜੀ।
ਆਹ ਲਓ ਜੀ, ਠੀਕ ਹੈ ਜੀ।
ਹਾਂਜੀ,
ਤੇ ਆਜੋ ਵੀਰ ਸੰਦੀਪ, ਤੀਜੇ ਨੰਬਰ ਤੇ ਇਹ ਆ ਗਈ ਜਰਸੀ, ਇਹ ਵੀ ਸੂਈ ਆ।
ਇਹ ਪਰਸੋਂ ਹੀ ਸੂਈ ਹੈ ਜੀ ਜਰਸੀ। ਹਾਂਜੀ,
ਨਾਗ ਅੱਜ ਆਪਣੇ ਕੋਲ ਹੈ ਜਿੰਨੇ ਵੀ ਹੈਗੇ ਸਾਰੇ ਸੂਏ ਸੂਏ ਆ, ਸੂਏ ਸੂਏ।
ਸੂਈ ਹੈ। ਹਾਂਜੀ, ਇਹ ਇੱਕ ਗੱਭਣ ਹੈਗੀ ਜੀ,
ਠੀਕ ਹੈ ਜੀ, ਆਹ ਜਰਸੀ ਤੁਸੀਂ ਦੇਖ ਰਹੇ ਹੋ। ਸੂਆ ਕਿੰਨਵਾਂ ਜੀ?
ਸੂਆ ਪਹਿਲਾ ਹੀ ਇਹਦਾ।
ਇਹ ਪਹਿਲਾਂ ਨਹੀਂ ਸੂਈ ਹੈ।
ਹਾਂਜੀ, ਇਹਦੇ ਮਗਰ ਵੱਛੀ ਹੈ ਸੰਧੂ ਸਾਹਿਬ।
ਤੇ ਬੱਚਾ ਨੇ ਕੀ ਦਿੱਤਾ ਜੀ? ਵੱਛੀ ਆ।
ਹਾਂਜੀ,
ਲਓ ਵੀ ਦੋਸਤੋ, ਵਹਿੜਾਂ ਆਪ ਵੀ ਜਿਹੜੀਆਂ ਚੰਗੀਆਂ ਨੇ, ਸੋਹਣੇ ਮਿਲਕ ਰਿਕਾਰਡ ਵੱਲੋਂ ਵੀ ਆ, ਤੇ ਜੇਕਰ ਥੱਲੇ ਬੱਚੇ ਦੇਖੀਏ ਤੇ ਬੱਚੇ ਵੀ ਥੱਲੇ ਵੱਛੀਆਂ ਨੇ ਆਲਮੋਸਟ ਜਿੰਨੀਆਂ ਵੀ ਵਹਿੜਾਂ ਹੋਣਗੀਆਂ। ਠੀਕ ਆ, ਇੱਕ ਹੀ ਗੱਭਣ ਆ, ਬਾਕੀ ਸਾਰੀਆਂ ਜਿਹੜੀਆਂ ਵੱਛੀਆਂ ਸੂਈਆਂ ਸੂਈਆਂ। ਤੇ ਬਹੁਤੇ ਵੀਰਾਂ ਦੀ ਡਿਮਾਂਡ ਇੱਛਾ ਸੀਗੀ ਵੀ ਜਰਸੀ ਵਹਿੜ ਖਰੀਦਣ ਦੀ, ਤੇ ਜਰਸੀਆਂ ਜਿਹੜੀਆਂ ਦੋਸਤੋ ਅਵੇਲੇਬਲ ਨੇ, ਤਿੰਨ ਵਹਿੜਾਂ ਜਿਹੜੀਆਂ ਜਰਸੀ ਜਾਤ ਵਿੱਚ ਅਵੇਲੇਬਲ ਨੇ। ਠੀਕ ਆ, ਥਣ ਲੇਵੇ ਦੀਆਂ ਵੇਖੋ, ਸਫਾਈਆਂ ਸਫਾਈਆਂ ਵੇਖੋ। ਲਓ ਜੀ ਸੰਦੀਪ ਵੀਰ, ਦੁੱਧ ਫਿਰ ਇਹਦਾ ਕਿੰਨਾ ਹੁਣ ਬੋਲੇ ਦੇ ਵਿੱਚ?
10-11 ਲੀਟਰ ਬੋਲੀ ਤਿਆਰ ਹੈ ਜੀ ਇਹਦੇ ਥੱਲੇ।
10-11 ਲੀਟਰ।
ਹਾਂਜੀ, ਪਰਸੋਂ ਦੀ ਸੂਈ ਆ, ਵੱਛੀ ਮਗਰ ਆ, ਤੇ 10-11 ਲੀਟਰ ਬੋਲੀ ਜਿਹੜੀ ਇਹਦੇ ਥੱਲੇ ਤਿਆਰ ਹੈ।
ਹਾਂਜੀ, ਚਵਾਈ ਚੂਈ ਸੋਹਣੀ ਆ।
ਇੱਕ ਨੰਬਰ ਚਵਾਈ ਜੀ ਪੋਲੀ ਬਿਲਕੁਲ।
ਤੇ ਮੁੱਲ ਇਹਦਾ ਕਿੰਨਾ ਵੀਰੇ?
ਮੁੱਲ ਵੀਰ ਜੀ ਇਹਦਾ ਕਰਾਉਣ ਨੂੰ ਭਾਵੇਂ 55 ਕਰਾ ਲਓ, 60 ਕਰਾ ਲਓ, ਹਾਂ ਨਾ ਹੀ 50,000 ਦੀ ਵੱਛੀ ਦੇ ਦਾਂਗੇ।
ਆਹ ਨਾ 50 ਦੀ।
ਹਾਂਜੀ, ਵੱਛੀ ਉਤਰਾ 55,000 ਦੀ ਆ, ਪਰ ਚਲੋ ਕੋਈ ਦੂਰੋਂ ਵੀਰ ਭਰਾ ਆਊਗਾ ਤਾਂ ਕੋਈ ਗੱਲ ਨਹੀਂ, 50,000 ਦੀ ਵੱਛੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਦੂਰੋਂ ਆਵੇ ਨੇੜੇ ਆਵੇ, 50,000 ਦੀ ਹਾਂ ਨਾ ਵੱਛੀ ਦੇ ਦਾਂਗੇ।
ਠੀਕ ਹੈ। 50,000 ਦੀ ਵੀਰੋ ਜਿਹੜੀ ਇਸ ਵੱਛੀ ਦਾ ਰੇਟ ਹੈਗਾ ਵੀ ਹਾਂ ਨਾ ਜਿਹੜੀ ਦੇ ਲਏ ਆ ਉਹ 50,000 ਆ। ਠੀਕ ਆ, ਤੇ ਮਗਰ ਵੀ ਵੱਛੀ ਆ, ਤੇ ਵੱਛੀ ਵੀ ਇਸੇ ਜਾਤ ਬਾਤ ਹੋਣੀ ਹੋਣੀ ਜੀ, ਜਰਸੀ ਵੱਛੀ ਮਗਰ।
ਹਾਂਜੀ ਹਾਂਜੀ ਹਾਂਜੀ, ਜਰਸੀ ਵੱਛੀ ਮਗਰ,
ਉਹ ਵੀ ਆਪਾਂ ਤੁਹਾਨੂੰ ਪ੍ਰੋਪਰ ਬੱਚੇ ਦਿਖਾਉਣੇ ਆ ਜੀ ਲਾਸਟ ਤੇ। ਠੀਕ ਆ, ਅਗਲੀ ਵੈੜ ਜਿਹੜੀ ਵੀ ਜਰਸੀ ਆ। ਠੀਕ ਆ, ਕਰਮਾਂ ਵਾਲੀ ਲੇਵੇ ਵਾਲੇ ਪਾਸੇ ਵੀ ਪੰਡਾ ਪਾਈ ਖੜੀ ਆ। ਤੇ ਆਹ ਵੇਖੋ,
ਬਹੁਤ ਠੰਡੀ ਠੰਡੀ ਅਜੇ ਵੀ।
ਇਹਦੇ ਮਗਰ ਵੀ ਵੱਛੀ ਆ ਜੀ, ਇਹ ਵੀ ਪਰਸੋਂ ਦੀ ਸੂਈ ਆ।
ਇਹਦਾ ਵੀ ਇਹ ਪਰਸੋਂ ਦੀ ਸੂਈ ਆ।
ਹਾਂਜੀ, 10 ਕਿਲੋ ਇਹਦੇ ਥੱਲੇ ਬੋਲੀ ਤਿਆਰ ਹੋਣੀ।
ਠੀਕ ਆ ਜੀ।
ਹਾਂਜੀ,
ਇਹਦੇ ਥੱਲੇ ਜਿਹੜਾ ਦੋਸਤੋ 10 ਕਿਲੋ ਵੀਰਾਂ ਦਾ ਬੌਲੀ ਬਿਲਕੁਲ ਰੈਡੀ ਆ। ਲੇਵਾ ਤੁਸੀਂ ਵੇਖੋ, ਠੀਕ ਆ, ਜਿੰਨਾ ਕੁ ਗਾਂਹ ਨੂੰ ਓਨਾ ਕੁ ਪਛਾਣ ਨੂੰ ਜਿਹੜੀ ਸਟਰਕਚਰ ਹੈਗਾ ਲੇਵੇ ਦਾ, ਠੀਕ ਆ। ਤੇ ਜਿਹੜਾ ਥੱਲੇ ਬੱਚਾ ਦੋਸਤੋ ਫੀਮੇਲ ਕਾਫ ਆ, ਇਹਦੇ ਥੱਲੇ ਵੱਛੀ ਆ, ਠੀਕ ਆ। ਆਹ ਮਾਰੋ ਨਿਗਾਹ ਮਾੜੀ ਜੀ, ਠੀਕ ਆ ਜੀ। ਆਹ ਜਿਹੜਾ ਗੈਪ ਅੰਦਰ ਆ ਥਣਾਂ ਦਾ, ਤੇ ਥਣ ਜਿਹੜਾ ਸਾਈਜ਼ ਆ ਇਹ ਤੁਸੀਂ ਧਿਆਨ ਨਾਲ ਦੇਖ ਲਓ, ਸਾਈਜ਼ ਸੂਜ ਚੰਗਾ ਹੈਗਾ।
ਬਹੁਤ ਠੰਡੀ ਠੰਡੀ ਹੈਗੀ ਜੀ।
ਆਹ ਕਰੋ ਚੈੱਕ ਜੀ, ਠੀਕ ਆ, ਸੀਲ ਸਲੱਗ ਪੂਰੀ ਆ। ਸੰਦੀਪ ਨੇ ਇਹਦਾ ਮੁੱਲ ਫਿਰ ਕੀ ਰੱਖਿਆ?
ਇਹਦਾ ਮੁੱਲ ਸੰਧੂ ਸਾਹਿਬ 52,000 ਆ, 50,000 ਦੀ ਹਾਂ ਨਾ ਵੱਛੀ ਦੇ ਦਾਂਗੇ।
50,000 ਦੇ।
ਚਾਰ ਦੰਦ ਵੱਛੀ ਹੈ ਜੀ।
ਪਹਿਲਣੀ ਹੈ ਵੀ।
ਹਾਂਜੀ, ਪਹਿਲਾਂ 50,000 ਦੀ ਹਾਂ ਨਾ ਦੇ ਦਾਂਗੇ।
ਠੀਕ ਹੈ।
ਬਰੀਡ ਬਹੁਤ ਜ਼ਿਆਦਾ, ਬੂਥੀ ਵੇਖੋ ਕਿੱਡੀ ਵਧੀਆ ਲੱਗੀ ਇਹਨੂੰ।
ਆਹ ਕਰਾਓ ਚੈੱਕ ਜੀ, ਆਹ ਵੇਖੋ, ਠੀਕ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ।
ਪਿਓਰ ਜਰਸੀ ਹੈ। ਹਾਂਜੀ, ਪਿਓਰ ਜਰਸੀ ਹੈ ਜੀ।
ਤੇ ਮੁੱਲ ਜਿਹੜਾ ਦੋਸਤੋ 52, ਬਾਕੀ 50,000 ਦੀ ਹਾਂ ਆ, ਇਹ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਠੀਕ ਆ।
ਹਾਂਜੀ, ਦੇ ਦਾਂਗੇ, 50,000 ਦੀ ਦੇ ਦਾਂਗੇ।
50,000 ਦੇ ਵੀਰਾਂ ਦਾ ਵੀ ਦੇ ਦਾਂਗੇ, ਠੀਕ ਆ।
10-11 ਕਿਲੋ ਬੋਲੀ ਤਿਆਰ ਹੈ ਜੀ ਇਹਦੇ ਥੱਲੇ।
ਬਾਕੀ ਹਵਾਨੇ ਦਾ ਵਿਖਾਲਾ ਸੋਹਣਾ ਹੈ ਨਾ ਜੀ, ਜਿੰਨ
ਹਾਂਜੀ, ਅਜੇ ਸੂਆ ਜਾਈ ਕਰਕੇ ਤਹਿ ਜੀ ਮਾਰੀ ਆ, 2-4 ਦਿਨ ਸਾਹਮਣੇ ਸੂਤਿਆਂ ਵੱਛੀ ਛਿੜ ਜਣੀ ਆ।
ਹਾਂ ਠੀਕ ਆ ਭਾਈ, ਠੀਕ ਹੈ।
ਹਾਂਜੀ,
ਤੇ ਆਹ ਆ ਗਈ ਗੱਭਣ ਹੈ ਨਾ ਜੀ, ਇਹ ਜਰਸੀ ਗੱਭਣ ਆ ਗਈ ਹੈ, ਠੀਕ ਹੈ ਭਰਾਵੋ।
ਇਹ ਗੱਭਣ ਹੈ ਜੀ ਵੱਛੀ,
ਆਹ ਕਰੋ ਚੈੱਕ, ਜਿਹੜੇ ਵੀਰ ਦਾ ਕਿਸੇ ਦਾ ਸ਼ੌਂਕ ਆ ਵੀ ਗੱਭਣ ਪਸ਼ੂ ਖਰੀਦਣਾ, 4 ਕੁ ਦਿਨ ਲੈ ਗਏ ਸਮਾਂ ਲੈ ਜਾਂਦੀ ਕੋਈ 4 ਦਿਨ, ਤੇ ਬਾਕੀ ਢਿੱਲਾਂ ਢੁੱਲਾਂ ਬਹੁਤ ਨੇ।
ਠੰਡੀ ਠੁੰਡੀ ਬਹੁਤ ਆ।
ਸੂਆ ਇਹ ਦੂਜਾ ਜੀ, ਤੇ ਦਿਨ ਹਜੇ ਲੈ ਜੂ ਹਫ਼ਤਾ ਡੇਢ।
ਦੂਜਾ ਸੂਆ ਜੀ। ਹਾਂਜੀ, ਪਹਿਲੇ ਸੂਏ 15 ਕਿਲੋ ਦੁੱਧ ਕੱਢਿਆ ਬੈਠ ਜੀ।
ਠੀਕ ਹੈ ਜੀ। ਪਹਿਲੇ ਸੂਏ ਵੀਰਾਂ ਦਾ ਵੀ 15 ਕਿਲੋ ਮਿਲਕ ਦੀ ਕਪੈਸਿਟੀ ਰਹੀ ਆ, ਇਸ ਵਾਰ ਸੈਕਿੰਡ ਟਾਈਮਰ ਆ, ਠੀਕ ਹੈ, ਦੂਜਾ ਸੂਆ ਸੂਣ ਵਾਲੀ ਆ। ਕੋਈ 10 ਕੁ ਦਿਨ ਤੁਸੀਂ ਮੰਨ ਕੇ ਚੱਲੋ ਕੋਈ ਉੱਪਰ ਵੀ।
ਹਾਂਜੀ, ਹਫ਼ਤਾ 10 ਦਿਨ ਲਏ ਨਹੀਂ ਜੀ। ਅਜੇ ਗੂੰਦ ਤਾਂ ਆਉਂਦਾ ਹੀ ਆ, ਬਣੂਗੀ ਬੜੀ ਵੱਛੀ ਚੰਗੀ।
ਹਾਂ, ਬਾਕੀ ਆਹ ਥਣਾਂ ਦਾ ਸਾਈਜ਼ ਵੇਖੋ, ਪੱਧਰ ਜਿਹੜੇ ਬਿਲਕੁਲ ਲੇਵਾ ਜਿਹੜਾ ਪੱਧਰ ਆ, ਸਾਈਜ਼ ਜਿਹੜਾ ਥਣਾਂ ਦਾ ਸਾਈਜ਼ ਆ ਦੋਸਤੋ ਬਿਲਕੁਲ ਵੇਖੋ ਬਰਾਬਰਤਾ ਪੂਰੀ ਆ, ਵਿੱਚ ਗੈਪ ਅੰਤਰ ਹਰ ਪਾਸਿਓਂ। ਆ ਕਰੋ ਚੈੱਕ। ਸੰਦੀਪ ਭਾਈ ਇਹਦੀ ਫਿਰ ਡਿਮਾਂਡ?
ਵੀਰ ਜੀ, 55,000 ਦੀ ਹਾਂ ਨਾ ਵੱਛੀ ਦੇਵਾਂਗੇ।
ਅੱਛਾ ਜੀ,
ਹਾਂਜੀ, 55,000 ਦੀ ਦੇ ਦਾਂਗੇ। ਇਸ ਟਾਈਮ ਹੁਣ ਤੇ ਆਪਣੇ ਕੋਲ ਅੱਜ ਤੇ 5 ਹੀ ਨਾ ਗਿਆ, 24 ਤਰੀਕ ਨੂੰ ਆਪਣੇ ਕੋਲ ਮਾਲ ਆਊਗਾ, ਕੋਈ 8-10 ਗਾਵਾਂ ਫਿਰ ਚੰਗੀਆਂ ਵੱਡੀਆਂ ਆਉਣਗੀਆਂ।
ਹਾਂਜੀ ਠੀਕ ਆ ਜੀ, ਮਤਲਬ ਕਿ 2-3 ਕੁ ਦਿਨਾਂ ਬਾਅਦ।
ਹਾਂਜੀ ਵੀਰ ਜੀ। ਹਾਂ, ਦੋਵਾਂ ਤਿੰਨਾਂ ਦਿਨਾਂ ਬਾਅਦ ਆਉਣਗੀਆਂ ਚੰਗੀਆਂ ਗਾਈਆਂ, ਹੋਰ ਲਿਆਵਾਂਗੇ। ਪਹਿਲਾ ਮਾਲ ਜਿਹੜੀ ਉਦੋਂ ਆਪਾਂ ਵੀਡੀਓ ਪਾਈ, ਉਹਦਾ ਸਾਰੇ ਮਾਲ ਸੇਲ ਹੋ ਗਿਆ ਤੇ ਦੁਬਾਰਾ ਫੇਰ ਮਾਲ ਇਕੱਠਾ ਕੀਤਾ ਜੀ।
ਠੀਕ ਆ, ਬਿਲਕੁਲ ਜੀ ਬਿਲਕੁਲ, ਠੀਕ ਆ।
ਹਾਂਜੀ।
ਤੇ ਇਹ ਜ਼ਰੂਰ ਦੋਸਤੋ ਤੁਸੀਂ ਜਿਹੜਾ ਨੋਟ ਕਰ ਲਿਓ ਵੀ 2-3 ਦਿਨਾਂ ਨੂੰ ਜਿਹੜਾ ਮਾਲ ਆ 8-10 ਵਹਿੜਾਂ ਹੋਰ ਆਉਣ ਵਾਲੀਆਂ ਨੇ, ਤੇ ਉਹਨਾਂ ਲਈ ਵੀ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂਜੀ, 8-10 ਵਹਿੜਾਂ ਲਿਆਵਾਂਗੇ।
ਤੇ ਸੰਦੀਪ ਭਾਈ ਨੰਬਰ ਆਪਣੇ ਜਿਹੜੇ ਕੰਟੈਕਟ?
84370 38939।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਨੰਬਰ ਜਿਹੜੇ ਆ ਦੋਸਤੋ ਵੀਰ ਸੰਦੀਪ ਦੇ ਲਗਾਤਾਰ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਿੰਦੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਬੱਚੇ ਮੈਂ ਤੁਹਾਨੂੰ ਦਿਖਾ ਦਿੰਦਾ ਜੀ।
ਬਾਕੀ ਜਿਹੜੀ ਵੀ ਨਸਲ ਦਾ ਵੀਰ ਭਰਾ ਨੇ ਡੰਗਰ ਲੈਣਾ ਹੋਵੇ ਉਸੇ ਨਸਲ ਦਾ ਹੀ ਮਿਲ ਜਾਊਗਾ। ਕਿਸੇ ਸਾਹੀਵਾਲ ਲੈਣੀ ਹੋਵੇ, ਜਰਸੀ ਲੈਣੀ ਹੋਵੇ, ਕੋਈ ਵੀ ਲੈਣੀ ਹੋਵੇ, ਹਰ ਇੱਕ ਬਰੀਡ ਦੀ ਗਾਂ ਮਿਲ ਜੂਗੀ।
ਬਿਲਕੁਲ ਸੰਪਰਕ ਕਰ ਸਕਦਾ ਤੇ ਹੋ ਸਕਦਾ ਵੀ ਜੇਕਰ ਕਿਸੇ ਦੀ ਮਨ ਦੀ ਇੱਛਾ ਵੀ ਆਹ ਚੀਜ਼ ਚਾਹੀਦੀ ਉਹ ਲਿਆ ਲਿਆ ਵੀ ਦਿਓ।
ਹਾਂਜੀ, ਜਦੋਂ ਮਰਜ਼ੀ ਕਰੇ ਉਹ ਲਿਆ ਕੇ। ਹਾਂਜੀ ਹਾਂਜੀ, ਦੇ ਦਾਂਗੇ ਜੀ ਲਿਆ ਕੇ, ਕੋਈ ਗੱਲ ਨਹੀਂ।
ਠੀਕ ਆ, ਕਿਸੇ ਵੀਰ ਦੇ ਪਿਓਰ
ਮਾਲ ਆਉਂਦਾ ਜਾਂਦਾ ਰਹਿੰਦਾ, ਸਾਰੀਆਂ ਵੈਰਾਈਟੀਆਂ ਲਿਆਈਦੀਆਂ, ਪਰ ਇਹ ਆ ਸੰਧੂ ਸਾਹਿਬ ਵਿਕ ਜਾਂਦੀਆਂ, ਆਉਂਦੇ ਆਉਂਦੇ ਮਾਲ ਸੇਲ ਹੋ ਜਾਂਦਾ।
ਆ ਵੇਖ ਜਾਂਦੇ ਪਸ਼ੂ।
ਹਾਂਜੀ।
ਬਿਲਕੁਲ ਬਿਲਕੁਲ। ਤੇ ਸੰਦੀਪ ਵੀਰ ਨਾਲ ਨਾਲ ਬੱਚੇ ਦਿਖਾ ਦਈਏ ਆਪਾਂ ਵਹਿੜਾਂ ਦੇ।
ਬਹੁਤ ਵੱਡੀ ਵੱਡੀ ਵੱਛੀ, ਬਹੁਤ ਬਰੀਡ ਵਾਲੀ ਹੈ।
HF ਦੀ ਜਿਹੜੀ ਦੋਸਤੋ ਇਹ ਵੱਛੀ ਆ, ਠੀਕ ਆ, ਜਿਹੜੀ ਕੱਲ੍ਹ ਸੂਈ ਆ। ਆਹ ਜਿਹੜੀ ਵੱਛੀ ਵੇਖੋ ਪਿਓਰ ਜਾਤ ਵਾਲੀ ਆ, ਠੀਕ ਆ, ਫੁੱਲ ਬਰੀਡ ਵਾਲੀ ਜਿਹੜੀ ਆ ਪਿੱਛੇ ਵੱਛੀ ਆ, ਜਿਹੜੀ ਫਸਟ ਨੰਬਰ ਤੇ ਆਪਾਂ ਤੁਹਾਨੂੰ HF ਦਿਖਾਈ ਹੈ। ਤੇ ਸੈਕਿੰਡ ਨੰਬਰ ਤੇ ਜਿਹੜੀ ਸ਼ਾਹੀ ਤੁਹਾਡੀ ਜਰਸੀ ਕ੍ਰਾਸ ਵਿੱਚ ਸੀਗੀ, ਉਹਦਾ ਆਹ ਬੱਚਾ, ਉਹਦੀ ਇਹ ਵੱਛੀ ਹੈ, ਠੀਕ ਆ।
ਹਾਂਜੀ, ਉਹਦਾ ਆ ਜੀ ਆਹ ਵੱਛੀ ਹੈ।
ਆਹ ਵੱਛੀ ਉਹਦੀ ਜਿਹੜੀ ਸੈਕਿੰਡ ਨੰਬਰ ਤੇ ਆਪਾਂ ਦਿਖਾਈ ਹੈ ਤੁਹਾਨੂੰ, ਤੇ ਵੱਛੀ ਪੂਰੀ ਪਲੀ ਪਲਾਈ ਹੈ, ਤੁਸੀਂ ਵੇਖ ਸਕਦੇ ਹੋ, ਠੀਕ ਆ। ਆਹ ਕਰੋ ਚੈੱਕ ਜੀ। ਹਾਂ, ਤੀਜੇ ਨੰਬਰ ਵਾਲੀ ਦਾ ਜਿਹੜਾ ਦੋਸਤੋ ਇਹ ਵੱਛਾ, ਠੀਕ ਆ, ਇਹ ਵੱਛਾ। ਤੇ ਆਪਾਂ ਵੀਡੀਓ ਵੈਸੇ ਵੱਛੀ ਕਹਿ ਹੋ ਗਿਆ ਸੀਗਾ ਤੇ ਵੈਸੇ ਵੱਛਾ, ਠੀਕ ਆ।
ਹਾਂਜੀ, ਸੌਰੀ ਗਲਤੀ ਹੋ ਗਈ ਹੈ, ਵੱਛੀ ਕਹਿ ਬੈਠੇ ਆ।
ਵਾਕਿਆ ਦੋਸਤੋ ਗਲਤੀ ਹੋ ਗਈ ਸੀ, ਜਿਹੜੀ ਤੀਜੇ ਨੰਬਰ ਤੇ ਤੁਹਾਨੂੰ ਜਰਸੀ ਵਿਖਾਈ ਆ, ਉਹਦੇ ਮਗਰ ਦਾ ਮੇਲ ਕਾਫ ਆ, ਆਹ ਵੱਛਾ, ਠੀਕ ਹੈ ਜੀ। ਤੇ ਚੌਥੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਜਰਸੀ ਵਿਖਾਈ ਆ, ਉਹਦੇ ਥੱਲੇ ਜਿਹੜੀ ਲਾਸਟ ਤੇ ਆਹ ਵੱਛੀ ਹੈਗੀ, ਠੀਕ ਆ, ਨਾੜੂ ਨਾਲ ਬੱਚੇ ਦੇ ਕਰੋ ਚੈੱਕ ਜੀ,
ਉਹਦੇ ਮਗਰ ਆਹ ਵੱਛੀ ਹੈ ਜੀ, ਬਕਾਇਦਾ ਨਾੜੂ ਨਾਲ ਹੈ ਜੀ। ਆਹ ਗਿੱਲੇ ਨਾੜੂ ਆ, ਇਹ ਵੀ ਗਿੱਲਾ ਨਾੜੂ, ਉਹ ਵੀ ਗਿੱਲਾ ਨਾੜੂ, ਉਹ ਵੀ ਗਿੱਲਾ।
ਠੀਕ ਆ। ਇਹ ਜਿਹੜੀ ਫੀਮੇਲ ਕਾਫ ਆ ਜਿਹੜੀ ਆਪਾਂ ਚੌਥੇ ਨੰਬਰ ਤੇ ਦਿਖਾਈ ਹੈ, ਤੇ ਪੰਜਵੇਂ ਨੰਬਰ ਵਾਲੀ ਜਿਹੜੀ ਆ ਦੋਸਤੋ ਗੱਭਣ ਆ, ਠੀਕ ਆ। ਤੇ ਇਹੋ ਪਸ਼ੂ ਸੀ ਅੱਜ। ਸੋ ਦੋਸਤੋ ਐਨੀਮਲ ਤੁਹਾਨੂੰ ਪਸੰਦ ਆਉਣਗੇ, ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।